ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਆਏ ਹਾਂ ਸ਼ਿੰਜੂਕੂ ਤੋਂ ਟ੍ਰੇਨ ਲੈ ਕੇ, ਸ਼ਿੰਜੂਕੂ ਤੋਂ। ਇੱਥੇ ਕੈਮਰਾਵਾਰ ਸਟੇਸ਼ਨ ਸੀਗਾ ਤੇ ਉੱਥੋਂ ਅੱਗੋਂ ਟ੍ਰੇਨ ਲੈ ਕੇ ਹੇਜ ਸਟੇਸ਼ਨ ਤੇ ਆਏ ਹਾਂ। ਤੇ ਇੱਥੇ ਹੈਗਾ ਗ੍ਰੇਟ ਬੁੱਧਾ ਦਾ ਇੱਕ ਸਟੈਚੂ ਆ। ਤੇ ਇਸ ਏਰੀਏ ਵਿੱਚ ਬਹੁਤ ਸਾਰੇ ਟੈਂਪਲ ਆ, ਤੇ ਪਰ ਉਹਨਾਂ ਦੇ ਵਿੱਚੋਂ ਜਿੱਥੇ ਹੁਣ ਵੇਖਣ ਆਏ ਆ, ਇਹ ਹੈਗਾ ਗ੍ਰੇਟ ਬੁੱਧਾ ਦਾ ਟੈਂਪਲ। ਤੇ ਜਾਂਦੇ ਹਾਂ ਹੁਣ ਅੰਦਰ ਇੱਥੋਂ ਤੇ ਅੱਗੇ ਜਾ ਕੇ ਗ੍ਰੇਟ ਬੁੱਧਾ ਦੇ ਜਿਹੜਾ ਮੰਦਿਰ ਆ, ਉਹਦਾ ਸਟੈਚੂ ਜਿਹੜੇ ਮੰਦਿਰ 'ਚ, ਉਹਦੇ ਦਰਸ਼ਨ ਕਰਦੇ ਆ ਤੇ ਨਾਲ ਤੁਹਾਨੂੰ ਕਰਾਉਂਦੇ ਆ। ਤੇ ਇਹ ਇੱਥੋਂ ਜਾ ਕੇ ਹੈਗਾ ਅੱਗੇ ਮੰਦਿਰ। ਤੇ ਹੁਣ ਜਿੱਦਾਂ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਸ਼ਿੰਜੂਕੂ ਤੋਂ ਆਏ ਹਾਂ ਕੈਮਾਕੁਰਾ, ਕੈਮਾਕੁਰਾ ਤੋਂ ਹੇਜ ਸਟੇਸ਼ਨ ਤੇ ਹੇਜ ਸਟੇਸ਼ਨ ਤੋਂ ਤੁਰ ਕੇ ਇੱਥੇ ਆ ਗਏ ਹਾਂ ਮੰਦਿਰ ਵਿੱਚ। ਤੇ ਬਹੁਤ ਸਾਰੇ ਮੰਦਿਰ ਆ ਜਿੱਦਾਂ ਮੈਂ ਪਹਿਲਾਂ ਕਿਹਾ। ਤੇ ਇਹ ਜਿਹੜਾ ਹੈਗਾ ਗ੍ਰੇਟ ਬੁੱਧਾ ਟੈਂਪਲ ਆ, ਇੱਥੇ ਗ੍ਰੇਟ ਬੁੱਧਾ ਜਿਹੜਾ ਬਹੁਤ ਸਾਰਾ ਵੱਡਾ ਸਟੈਚੂ ਆ। ਤੇ ਆਲੇ ਦੁਆਲੇ ਵੇਖਣ ਤੋਂ ਲੱਗਦਾ ਵੀ ਕਾਫੀ ਸੈਲਾਨੀ ਆਏ ਹੋਏ ਆ। ਤੇ ਆਹ ਗੇਟ ਤੇ ਵੀ ਕੋਈ ਸਟੈਚੂ ਬਣੇ ਹੋਏ ਆ, ਇੱਕ ਇੱਧਰ ਤੇ ਇੱਕ ਉੱਧਰ। ਤੇ ਗੇਟ ਲੰਘ ਕੇ ਹੁਣ ਜਾਂਦੇ ਅੱਗੇ ਤੇ ਅੱਗੋਂ ਜਿਹੜਾ ਹੈਗਾ ਸਟੈਚੂ ਉਹਨੂੰ ਵੇਖਦੇ ਆਪਾਂ ਜਾ ਕੇ। ਇਹ ਹੈਗਾ ਮੈਪ, ਕੈਮਾਕੁਰਾ ਸਿਟੀ ਟੂਰਿਸਟ ਮੈਪ ਆ। ਤੇ ਮੈਪ ਦੇ ਹਿਸਾਬ ਨਾਲ ਇੱਥੇ ਕਾਫੀ ਟੈਂਪਲ ਆ। ਹੁਣ ਅਸੀਂ ਜੇ ਮੈਪ ਨੂੰ ਕਲੋਜ਼ ਕਰਕੇ ਵੇਖੀਏ ਤੇ ਇੱਥੇ ਆ। ਤੇ ਇਹ ਮੈਪ ਹੈਗਾ ਇਸ ਸਾਰੇ ਏਰੀਏ ਦਾ। ਜਿੱਦਾਂ ਅਸੀਂ ਪਹਿਲਾਂ ਕਿਹਾ ਕਿ ਇੱਥੇ ਬਹੁਤ ਸਾਰੇ ਮੰਦਿਰ ਇਸ ਏਰੀਏ ਵਿੱਚ, ਤੇ ਜੇ ਆਪਾਂ ਮੈਪ ਨੂੰ ਕਲੋਜ਼ ਕਰਕੇ ਵੇਖੀਏ ਤੇ ਉਹ ਸਾਰੇ ਵੱਖ-ਵੱਖ ਮੰਦਿਰ ਹੈਗੇ ਆ। ਇਹ ਸਾਰੇ ਮੰਦਿਰ ਹੀ ਆ, ਪਰ ਜੇ ਤੁਸੀਂ ਕਿਤੇ ਇੱਥੇ ਆਉਣਾ ਤੇ ਇੱਥੇ ਮੇਰੇ ਹਿਸਾਬ ਨਾਲ ਆਪਣਾ ਰਾਤ ਰਹੋ ਤੇ 2 ਦਿਨ ਲੈ ਕੇ ਆਓ ਤੇ ਫਿਰ ਸਾਰੇ ਜਗ੍ਹਾ ਨੂੰ ਤੁਰ ਫਿਰ ਕੇ ਆਰਾਮ ਨਾਲ ਵੇਖੋ। ਪਰ ਅਸੀਂ ਇਕੱਲਾ ਇੱਕ ਹੀ ਮੰਦਿਰ ਵੇਖਾਂਗੇ ਤੇ ਬਾਕੀ ਹੋਰ ਆਲੇ ਦੁਆਲੇ ਇਹਦਾ ਸ਼ਹਿਰ ਦਾ ਏਰੀਆ ਵੇਖਾਂਗੇ ਤੇ ਇੱਕ ਮੰਦਿਰ ਲਾਗੇ ਹੋਰ ਆ ਤੇ ਉਹ ਤੁਹਾਨੂੰ ਵਿਖਾਵਾਂਗੇ। ਤੇ ਹੁਣ ਜੇ ਤੁਸੀਂ ਇੱਥੋਂ ਮੈਂ ਮੈਪ ਕਲੋਜ਼ ਕਰਾਂ ਤੇ ਤੁਸੀਂ ਨਾਂ ਪੜ੍ਹ ਸਕਦੇ ਆ ਮੰਦਿਰਾਂ ਦੇ, ਪ੍ਰੋਨਾਂਸ ਕਰਨੇ ਬੜੇ ਔਖੇ ਆ। ਤੇ ਕਲੋਜ਼ ਕਰਕੇ ਤੇ ਇਹਨੂੰ ਤੁਸੀਂ ਪੜ੍ਹ ਲਓ, ਇਹ ਮੈਂ ਤੁਹਾਡੇ ਤੇ ਛੱਡ ਦੇਣਾ ਆਪਣੇ ਆਪ ਤੇ। ਆਹ ਵੇਖੋ, ਆਹ ਨਾਂ ਸਾਰੇ ਹੈਗੇ ਆ, ਬਹੁਤ ਹਾਰਡ ਨਾਂ ਆ, ਪੜ੍ਹਨ ਦੀ ਕੋਸ਼ਿਸ਼ ਕੀਤੀ, ਪੜ੍ਹੇ ਨਹੀਂ ਗਏ। ਇਹ ਏਰੀਆ ਸਾਹਮਣੇ ਆ ਗਿਆ ਟਿਕਟ ਵਾਲਾ, ਇੱਥੋਂ ਟਿਕਟ ਲੱਗੂਗੀ ਤੇ ਟਿਕਟ ਲੈ ਕੇ ਅੱਗੋਂ ਐਂਟਰ ਕਰਾਂਗੇ। ਮੰਦਿਰ ਦੇ ਵਿੱਚ ਐਂਟਰੀ ਟਿਕਟ ਆ, ਮੈਂ ਨਹੀਂ ਸੋਚਦਾ ਵੀ ਸ਼ਾਇਦ, ਮੈਨੂੰ ਸ਼ਾਇਦ ਫ੍ਰੀ ਹੋਣੀ ਆ। ਤੇ ਜਾਂਦੇ ਅੱਗੇ, ਫਿਰ ਟਿਕਟ ਲੈ ਕੇ ਫਿਰ ਤੁਹਾਨੂੰ ਦੱਸਦੇ ਕਿੰਨੇ ਦੀ ਟਿਕਟ ਹੈ। ਇਹੋ ਜਿਹੀ ਸੀਗੀ ਟਿਕਟ ਇਹਦੀ, ਤੇ 300 ਯੈਨ ਦੀ ਇੱਕ ਟਿਕਟ ਹੈ ਇੱਕ ਜਣੇ ਦੀ। ਤੇ ਟਿਕਟ ਲੈ ਲਈ ਅੰਦਰ ਐਂਟਰ ਕਰਕੇ, ਤੇ ਆਹ ਜਗ੍ਹਾ ਆ ਗਈ, ਜਗ੍ਹਾ ਜਿੱਥੋਂ ਤੁਸੀਂ ਹੱਥ ਧੋ ਕੇ ਆਪਣੇ ਆਪ ਨੂੰ ਪਿਓਰ ਕਰਕੇ ਅੱਗੇ ਜਾ ਸਕਦੇ ਆ। ਇਹ ਆ ਪਾਣੀ ਥੋੜ੍ਹਾ ਥੋੜ੍ਹਾ ਆ ਜਾਂਦਾ ਡ੍ਰੌਪ ਬਾਏ ਡ੍ਰੌਪ, ਤੇ ਇੱਥੇ ਤੁਸੀਂ ਆਪਣੇ ਪਹਿਲੋਂ ਹੱਥ ਧੋ ਤੇ ਫਿਰ ਅੱਗੇ ਜਾ ਸਕਦੇ। ਟਿਕਟ ਲੈ ਲਈ ਐਂਟਰ ਕਰਕੇ, ਤੇ ਉਹ ਸਾਹਮਣੇ ਹੈਗਾ ਗ੍ਰੇਟ ਬੁੱਧਾ, ਗ੍ਰੇਟ ਬੁੱਧਾ ਦਾ ਸਟੈਚੂ ਜਿਹੜਾ।
ਇਹ ਨੇ ਮਹਾਤਮਾ ਬੁੱਧ ਜੀ, ਉਹਨਾਂ ਦਾ ਸਟੈਚੂ, ਤੇ ਇਹਨੂੰ ਵੇਖਣ ਲੋਕੀ ਆਉਂਦੇ ਆ ਇੱਥੇ ਕਮਾਕੁਰਾ ਵਿੱਚ। ਇਹ ਇੱਕ ਆਲੇ ਦੁਆਲੇ ਦਾ ਵਿਊ ਵੇਖ ਲਾਂ ਮੈਂ, ਦਰਖਤ ਬਹੁਤ ਸੋਹਣੇ ਆ। ਤੇ ਇੱਧਰੋਂ ਅਸੀਂ ਆਏ ਆ, ਉਧਰ ਨੂੰ ਐਗਜ਼ਿਟ ਦਿੱਤਾ। ਆਹ ਕਿੱਧਰੋਂ ਏਰੀਆ ਆ ਗਿਆ। ਇਹ ਹੈਗਾ ਫੋਟੋ ਵਾਲਾ ਪੁਆਇੰਟ, ਇੱਥੋਂ ਲੋਕੀ ਫੋਟੋ ਬਹੁਤ ਖਿਚਾਉਂਦੇ ਆ। ਤੇ ਮੈਂ ਵੀ ਵੇਟ ਕਰ ਰਿਹਾ ਕਿ ਸਾਡੀ ਵਾਰੀ ਆਵੇ, ਅਸੀਂ ਵੀ ਇੱਕ ਫੋਟੋ ਖਿਚਾ ਲਈਏ ਇੱਥੇ ਖਲੋ ਕੇ। ਉਹਦੇ ਚੋਂ ਕੁਛ ਧੂੰਆਂ ਨਿਕਲ ਰਿਹਾ, ਕੁਛ ਹੋਣਾ ਇਹਦਾ ਪਰਪਸ ਵੀ ਧੂਫ ਹੋਣੀ ਆ ਵੈਸੇ। ਇਹ ਗਿਫਟ ਸ਼ਾਪ ਜਿੱਦਾਂ ਬਣੀ ਹੁੰਦੀ ਹੈ ਸਾਰੀ ਜਗ੍ਹਾ ਤੇ ਗਿਫਟ ਖਰੀਦਣ ਵਾਸਤੇ। ਤੇ ਆਹ ਇੱਥੇ ਇੱਕ ਬਣਿਆ ਹੋਇਆ ਕਿਓਸਕ, ਜਾਂ ਆਪਾਂ ਕਹਿ ਲਈਏ ਕਿ ਇੱਕ ਖੋਖਾ ਬਣਿਆ ਹੋਇਆ। ਤੇ ਇੱਥੇ ਸਾਨੂੰ ਤਾਂ ਪਹਿਲਾਂ ਲੱਗਿਆ ਸੀ ਵੀ ਜਿੱਦਾਂ ਸ਼ਾਇਦ ਕਰੇ ਕਿ ਨਾ ਲੋਕੀ ਮੱਥਾ ਟੇਕਦੇ ਆ ਜਾਂ ਪ੍ਰਸ਼ਾਦ ਲੈਂਦੇ ਆ, ਪਰ ਨਹੀਂ, ਇੱਥੇ ਤੁਸੀਂ 100 ਯੈਨ ਦੇ ਕੇ ਤੇ ਇਹਦੇ ਬੁੱਧਾ ਦੇ ਅੰਦਰ ਜਾ ਸਕਦੇ ਆ। ਤੇ ਅਸੀਂ ਇੱਥੋਂ ਹੁਣ ਚੱਲੇ ਹਾਂ ਅੰਦਰ, ਤੇ ਤੁਹਾਨੂੰ ਜਾ ਕੇ ਅੰਦਰੋਂ ਵਿਖਾਵਾਂਗੇ ਬੁੱਧਾ ਨੂੰ। ਤੇ ਆਹ ਹੁਣ ਆ ਗਏ ਅੰਦਰ, ਤੇ ਇਹ ਪੌੜੀਆਂ ਚੜ੍ਹ ਕੇ ਤੇ ਉੱਪਰ ਜਾਣਾ ਉੱਥੇ, ਤੇ ਇਹ ਪਹੁੰਚ ਗਏ ਅਸੀਂ ਉੱਪਰ। ਇਹ ਬੁੱਧਾ ਦੇ ਸਟੈਚੂ ਦੇ ਤੁਸੀਂ ਅੰਦਰ ਆ ਗਏ, ਤੇ ਅੰਦਰੋਂ ਕਾਫੀ ਕਹਿੰਦੇ ਹੌਟ ਸੀ ਇਹ। ਉਹ ਉੱਤੇ ਸ਼ੇਰ ਬਣਿਆ ਹੋਇਆ।
ਹਾਂ, ਇਹਦੀ ਜਾਣਕਾਰੀ ਦਿੱਤੀ ਹੋਈ ਹੈ, ਕੰਸਟਰਕਸ਼ਨ ਟੈਕਨੀਕਸ। ਜਿਹੜਾ 750 ਸਾਲ ਪਹਿਲਾਂ ਬਣਾਇਆ ਗਿਆ ਤੇ 30 ਸਟੇਜਿਸ ਦੇ ਵਿੱਚ ਬਣਾਇਆ ਗਿਆ ਇਹਨੂੰ, ਵੱਖ ਵੱਖ ਸਟੇਜ ਹੋਣ ਕਰਕੇ। 1960 ਵਿੱਚ ਇਹਨੂੰ ਕਹਿੰਦੇ ਐਸਟੈਬਲਿਸ਼ ਕੀਤਾ ਗਿਆ। ਇਹਦੇ ਵਿੱਚ ਕੋਈ Kotoku Temple conduct major repair of cultural assets. ਤੇ ਉਦੋਂ ਫਿਰ ਕਹਿੰਦੇ ਇਹਦੇ ਵਿੱਚ ਸਟੇਨਲੈਸ ਸਟੀਲ ਇਨਸਰਟ ਕੀਤੀ ਗਈ ਹੈ ਸਟੈਚੂ ਦੇ ਵਿੱਚ, ਤੇ ਉਹਦੇ ਉੱਤੇ ਹੁਣ ਰੈਸਟ ਕਰ ਰਿਹਾ। ਆਹ ਜਿੱਦਾਂ ਹੁਣ ਥੱਲੇ ਸਟੇਨਲੈਸ ਸਟੀਲ। ਇਹ ਉੱਤੋਂ ਆਲਾ ਦੁਆਲਾ ਇਹਦਾ, ਅੰਦਰੋਂ ਬੁੱਤ ਦੇ ਅੰਦਰ ਆ ਗਏ ਸੀ ਅਸੀਂ। ਤੁਹਾਨੂੰ ਇੱਕ ਵਾਰੀ ਅੰਦਰੋਂ ਵਿਖਾ ਦਿਆਂ। 750 ਸਾਲ ਪੁਰਾਣਾ। ਇੱਥੇ ਕਹਿੰਦੇ ਉੱਪਰ ਇੱਕ ਮਿੰਟ ਹੀ ਰਹੋ, ਅੰਦਰ ਗਰਮੀ ਬਹੁਤ ਹੈ ਇਹਦੀ। ਮੇਰੇ ਖਿਆਲ ਨੂੰ ਕਿ ਸੈਂਟਰਲ ਟੈਂਪਰੇਚਰ ਤੇ ਰੱਖਦੇ ਆ ਸ਼ਾਇਦ ਇਹ ਕਰਕੇ। ਹਾਂ, ਬਾਹਰ ਪਿੱਛੇ ਉਹਦੇ ਬੈਕ ਸਾਈਡ ਤੇ ਬੁੱਧਾ ਦੇ ਜਿਹੜਾ ਬਿਗ ਬੁੱਧਾ ਸੀ, ਉਹ ਰਹਿ ਗਿਆ ਉੱਧਰ। ਉੱਥੋਂ ਦੀ ਅਸੀਂ ਆਏ ਆ। ਤੇ ਆ ਪਿੱਛੇ ਬਜਰੀ ਬਜਰੀ ਬਹਿ ਕੇ ਦਰਖਤ ਲੱਗੇ, ਬੜਾ ਠੰਡਾ ਥਾਂ ਬਹਿਣ ਲਈ ਲੱਗਦਾ। ਤੇ ਆਹ ਪਤਾ ਨਹੀਂ ਕੀ ਬਣੇ ਹੋਏ ਆ ਇਹਨਾਂ ਦੇ, ਹੁਣ ਲੈਂਗੁਏਜ ਵੀ ਜਾਪਾਨੀ ਲਿਖੀ ਆ, ਸਮਝ ਨਹੀਂ ਆਉਂਦੀ। ਦੋ ਲੈਂਗੁਏਜ ਲਿਖੀਆਂ ਕੋਈ ਆ। ਮੈਂ ਲਾਗੇ ਕਰ ਦੇਣਾ, ਜੇ ਕਿਤੇ ਤੁਸੀਂ ਰੀਡ ਕਰ ਸਕਦੇ ਜਾਂ ਟਰਾਂਸਲੇਟ ਰਾਹੀਂ ਫੋਨ ਤੇ ਰੀਡ ਕਰ ਲਿਓ। ਆਹ ਇੱਧਰ ਸਾਰਾ ਇਹ ਬਣਿਆ ਹੋਇਆ। ਇਹ ਹੈਗੀ ਸੋਵੀਨੀਰ ਸ਼ਾਪ, ਹਰੇਕ ਜਗ੍ਹਾ ਤੇ ਜਿੱਦਾਂ ਬਣੀ ਹੁੰਦੀ ਹੈ। ਤੇ ਸੋਵੀਨੀਰ ਖਰੀਦਣ ਵਾਸਤੇ ਤੁਹਾਨੂੰ ਉਧਰ ਨੂੰ ਪੂਰੀ ਅਟਰੈਕਟ ਕਰਦੀ ਹੈ ਤੇ ਲੋਕ ਸ਼ਾਪਿੰਗ ਵੀ ਬਹੁਤ ਕਰਦੇ ਆ। ਇੱਕ ਤਰ੍ਹਾਂ ਦੀ ਨਿਸ਼ਾਨੀ ਰਹਿ ਜਾਂਦੀ ਹੈ ਕਿ ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ। ਉਹ ਚੀਜ਼ ਵੇਖ ਕੇ ਜਦੋਂ ਤੁਹਾਡੇ ਘਰੇ ਸੋਵੀਨੀਰ ਹੁੰਦਾ ਜਾਂ ਤੁਹਾਡੇ ਕੋਲ ਹੁੰਦਾ, ਵੇਖ ਕੇ ਯਾਦ ਆ ਜਾਂਦਾ ਕਿ ਆਪਾਂ ਇੱਥੇ ਗਏ ਸੀ। ਇਹ ਉੱਥੋਂ ਬਾਹਰ ਨਿਕਲ ਕੇ ਆ ਕੇ ਹੁਣ ਇੱਧਰ ਨੂੰ ਆ ਗਏ ਤੇ ਆਹ ਬਣਿਆ ਹੋਇਆ ਰਾਹ ਪਾਣੀ ਵਾਸਤੇ ਥੱਲੇ ਥੱਲੇ, ਤੇ ਆਹ ਇੱਧਰੋਂ ਰਾਹ ਆ ਗਿਆ। ਤੇ ਇਹ ਜਾ ਕੇ ਅਸੀਂ ਆ ਗਏ ਉੱਧਰੋਂ। ਤੇ ਹੁਣ ਬੁੱਧਾ ਵਾਲਾ ਇੰਨਾ ਹੀ ਸੀਗਾ, ਇਹ ਗ੍ਰੇਟ ਬੁੱਧਾ ਦਾ ਸਟੈਚੂ ਬਣਿਆ ਹੋਇਆ ਬੜਾ ਤਕੜਾ, 750 ਸਾਲ ਪੁਰਾਣਾ ਲਿਖਿਆ, 7.5 ਸੈਂਚੁਰੀ ਅਗੋ। ਤੇ ਹੁਣ ਇੱਥੋਂ ਚੱਲਦੇ ਹਾਂ ਬਾਹਰ ਨੂੰ। ਹੋਰ ਆ ਗਈ ਗਿਫਟ ਸ਼ਾਪ। ਗਿਫਟ ਸ਼ਾਪ ਬਹੁਤ ਹੈ ਇੱਥੇ ਬਣਾਈ ਹੋਈ ਇਹਨਾਂ ਨੇ। ਓਨਾ ਟਾਈਮ ਅੰਦਰ ਵੇਖਣ ਨੂੰ ਨੀ ਲੱਗਦਾ ਜਿੰਨਾ ਗਿਫਟ ਸ਼ਾਪ ਵੇਖਣ ਨੂੰ ਲੱਗ ਜਾਂਦਾ। ਇਹ ਹੈਗਾ ਟਾਊਨ ਜਿੱਥੇ ਬਿਗ ਬੁੱਧਾ ਸੀਗਾ। ਤੇ ਥੋੜ੍ਹੀ ਜਿਹੀ ਮੈਂ ਕਿਹਾ ਮੈਂ ਟਾਊਨ ਦੀ ਵੀ ਰਿਕਾਰਡਿੰਗ ਕਰ ਦਿਆਂ। ਬਹੁਤ ਭੀੜੀ ਜਿਹੀ ਗਲੀ ਆ, ਮਸਾਂ ਹੀ ਦੋ ਕਾਰਾਂ ਲੰਘਦੀਆਂ ਇੱਥੋਂ, ਇੱਕ ਘਰ ਉੱਧਰ ਤੇ ਇੱਕ ਇੱਧਰ। ਤੇ ਜ਼ਿਆਦਾ ਟੂਰਿਸਟ ਹੀ ਆ ਇੱਥੇ ਤੁਰੇ ਫਿਰਦੇ ਕਾਫੀ, ਤੇ ਵੇਖਣ ਤੋਂ ਪਤਾ ਲੱਗ ਜਾਂਦਾ। ਬਿਗ ਬੁੱਧਾ ਜਿਹੜਾ ਸੀ ਉਹ ਪਿੱਛੇ ਰਹਿ ਗਿਆ, ਉਹ ਇੱਧਰ ਸੀਗਾ, ਉਹ ਜਿੱਥੇ ਪਿੱਛੇ ਲਾਈਟ ਆ।
ਉਹ ਉੱਥੋਂ ਆਏ ਆ ਗ੍ਰੇਟ ਬੁੱਧਾ ਤੋਂ, ਮਹਾਤਮਾ ਬੁੱਧ ਜੀ ਦਾ ਜਿਹੜਾ ਹੈਗਾ ਸੀ ਸਟੈਚੂ, ਤੇ ਟਾਊਨ ਦੇ ਵਿੱਚ ਜਾ ਰਹੇ ਹਾਂ ਤੇ ਕੁਛ ਟਾਊਨ ਦੇ ਵਿੱਚ ਰਿਕਾਰਡਿੰਗ ਥੋੜ੍ਹੀ ਜਿਹੀ ਹੋਰ ਕਰਦੇ ਹਾਂ ਮੈਂ। ਟ੍ਰੈਫਿਕ ਬਹੁਤ ਆ, ਜਾਂ ਤੇ ਪੀਕ ਟਾਈਮ ਟ੍ਰੈਫਿਕ ਆ ਜਾਂ ਉੱਦਾਂ ਹੀ ਕਾਰਾਂ ਤੁਰ ਰਹੀਆਂ। ਤੇ ਕੁਛ ਆਲੇ ਦੁਆਲੇ ਦੀਆਂ ਦੁਕਾਨਾਂ, ਕੁਛ ਮਾਹੌਲ ਇੱਥੋਂ ਦਾ। ਇਹ ਹੁਣ ਟਾਊਨ 'ਚ ਜਾਂਦੇ ਜਾਂਦੇ ਆਇਆ ਸਾਈਨ ਆਇਆ ਅੱਗੇ ਇੱਕ ਆ, ਕਹਿੰਦਾ Great Kannon, Treasure Museum, Four Season Garden, Sagami Bay Overlook ਤੇ ਪ੍ਰੇਅਰ। ਇੱਧਰ ਕਿਤੇ ਅੱਗੇ ਸਾਰਾ ਵੇਖ ਕੇ ਆਉਣਾ ਮੈਂ ਜਾ ਕੇ। ਇਹ ਰਾਹ ਅੱਗੇ ਨੂੰ ਜਾ ਰਿਹਾ ਤੇ ਉਹ ਉੱਥੇ ਅੱਗੇ ਇੱਕ ਮੰਦਿਰ ਆ ਜਿੱਥੇ ਲੋਕੀ ਜਾ ਕੇ ਪ੍ਰੇਅਰ ਕਰਦੇ ਆ। ਇਹ ਆ ਗਿਆ ਅੱਗੇ ਮੰਦਿਰ ਤੇ ਉਹ ਪਿੱਛੋਂ ਉੱਪਰ ਤੱਕ ਆ। ਜੇ ਇੱਥੋਂ ਵੇਖੀਏ ਆਪਾਂ, ਉਹ ਪਿੱਛੇ ਥੋੜ੍ਹਾ ਜਿਹਾ ਦਿਖਦਾ। ਹਾਂ, ਇਹਦੇ ਐਂਟਰੀ ਵਾਸਤੇ ਕੈਮਾਕੁਰਾ ਹੈਸੀਡੇਰਾ ਟੈਂਪਲ, ਇਹਦਾ ਨਾਂ ਕੈਮਾਕੁਰਾ ਹੈਸੀਡੇਰਾ ਟੈਂਪਲ। ਤੇ 400 ਯੈਨ ਦੀ ਫੀਸ ਆ ਐਂਟਰੀ ਦੀ, ਤੇ ਇੱਥੋਂ ਟਿਕਟ ਲੈ ਕੇ ਤੇ ਇੱਧਰ ਅੱਗੇ ਅੰਦਰ ਜਾਣਾ। ਦੇ ਕੇ ਅੰਦਰ ਆ ਕੇ ਤੇ ਉਹ ਫਿਰ ਪੌੜੀਆਂ ਚੜ੍ਹ ਕੇ ਅੱਗੇ ਤੇ ਪਿੱਛੇ ਫਿਰ ਸਾਰਾ ਇਹ ਮੰਦਿਰ ਆ। ਤੇ ਇਹ ਹੈਗੀ ਆ ਪਿੱਛੇ ਮੰਦਿਰ ਦੀ ਬਿਲਡਿੰਗ, ਤੇ ਪੌੜੀਆਂ ਚੜ੍ਹ ਕੇ ਜਾ ਕੇ ਤੇ ਇੱਧਰ ਨੂੰ ਵੀ ਸਾਰਾ ਮੰਦਿਰ ਦਾ ਏਰੀਆ ਹੀ ਆ। ਉੱਥੋਂ ਬਿਲਡਿੰਗ ਦੇ ਪਿੱਛੇ ਕੈਮਾਕੁਰਾ ਮੰਦਿਰ ਸੀਗਾ। ਨਾਲੇ ਬੁੱਧਾ ਦਾ ਗ੍ਰੇਟ ਟੈਂਪਲ ਵੇਖ ਲਿਆ ਤੇ ਨਾਲੇ ਇੱਕ ਪਿੰਡ ਵੇਖ ਲਿਆ ਅੱਜ। ਪਿੰਡ ਹੈ ਇਹਨਾਂ ਦਾ ਜਪਾਨ ਦਾ। ਤੁਰਦਿਆਂ ਤੁਰਦਿਆਂ ਇਹ ਆ ਗਈ ਰੇਲਵੇ ਲਾਈਨ ਤੇ ਆਹ ਹੋ ਗਿਆ ਫਾਟਕ ਬੰਦ ਜਿੱਦਾਂ ਆਪਣੇ ਹੁੰਦੇ ਆ। ਤੇ ਹੁਣ ਇਹ ਟ੍ਰੇਨ ਦੀ ਵੇਟ ਕਰ ਰਹੇ ਆ ਤੇ ਇੱਥੋਂ ਹੁਣ ਟ੍ਰੇਨ ਆਊਗੀ ਕਿਸੇ ਪਾਸਿਓਂ। ਆਹ ਆ ਗਈ ਟ੍ਰੇਨ। ਓ ਹੋ ਹੋ, ਇੰਨਾ ਰੌਲਾ, ਬੱਲੇ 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 ਬੱਲੇ। ਉਹਨੇ ਇੱਕ ਸਿੰਗਲ ਟਰੈਕ ਸੀਗਾ, ਇੱਥੇ ਟਰੈਕ ਚੇਂਜ ਕੀਤਾ ਤੇ ਉਹ ਤਾਂ ਹੀ ਟਾਇਰਾਂ ਨੇ ਜ਼ਿਆਦਾ ਰੌਲਾ ਪਾਇਆ। ਤੇ ਅਸੀਂ ਵੈਸੇ ਉਹ ਟ੍ਰੇਨ ਲੈਣੀ ਹੈ ਤੇ ਲੰਘ ਜਾਣੀ ਆ ਹੁਣ, ਇਹਨੇ ਸਾਨੂੰ ਮਿਲਣੀ। ਚਲੋ ਅਗਲੀ ਦੀ ਵੇਟ ਕਰਦੇ ਹਾਂ ਅਗਾਂਹ ਨੈਕਸਟ। ਇਹ ਹੀ ਪਿੰਡ ਦੇ ਵਿੱਚ ਰੇਲਵੇ ਲਾਈਨ ਆਹ ਹੁਣ ਦਾ ਫਾਟਕ ਇਹ ਵੇਖ ਲੈਂਦੇ ਆਪਾਂ, ਫਾਟਕ ਖੁੱਲ੍ਹਦਾ। ਉਹ ਫਾਟਕ ਖੁੱਲ੍ਹ ਗਿਆ। ਇਹ ਓ ਵਾਓ, ਖੁੱਲ੍ਹ ਕੇ ਬ੍ਰਿਜ ਬਣ ਗਿਆ ਤਾਂ ਸਿੱਧਾ ਨਹੀਂ ਗਿਆ, ਨਹੀਂ ਤੇ ਉੱਤੋਂ ਬਿਜਲੀ ਦੀਆਂ ਤਾਰਾਂ ਲੱਗ ਜਾਣਾ। ਮੰਦਿਰ ਵੇਖਣ ਤੋਂ ਬਾਅਦ ਚ ਲਾਗੇ ਸਮੁੰਦਰ ਸੀਗਾ ਸ਼ੋਅ ਹੋ ਰਿਹਾ। ਅਸੀਂ ਸੋਚਿਆ ਕਿ ਸਮੁੰਦਰ ਦੇ ਵੀ ਇੱਕ ਗੇੜਾ ਲਾਉਂਦੇ ਹਾਂ, ਸਮੁੰਦਰ ਵੇਖ ਆਉਂਦੇ ਹਾਂ। ਤੇ ਇੱਧਰੋਂ ਆਏ ਹਾਂ ਅਸੀਂ, ਇਹ ਅੱਗੇ ਆ ਗਿਆ ਸਮੁੰਦਰ।
ਇਹ ਸਮੁੰਦਰ ਦਾ ਇੱਕ ਵਿਊ, ਟੋਕੀਓ ਦੇ ਵਿੱਚੋਂ, ਜਪਾਨ ਚੋਂ ਇੱਕ ਸਮੁੰਦਰ ਦਾ ਵਿਊ। ਤੇ ਇਹ ਸਾਰਾ ਇੱਧਰੋਂ ਵਿਊ। ਤੇ ਆਹ ਲੱਗਦੀਆਂ ਕਿਸ਼ਤੀਆਂ ਇਹਨਾਂ ਦੀਆਂ ਤੇ ਆਹ ਫਿਸ਼ਰਮੈਨ ਦੀਆਂ ਬਾਕੀ ਕਿਸ਼ਤੀਆਂ। ਤੇ ਉਹੀ ਲੱਗਦੇ ਆ ਮਛੇਰੇ, ਜਿਹਨਾਂ ਨੂੰ ਆਪਾਂ ਕਹਿੰਦੇ ਆ ਫਿਸ਼ਰਮੈਨ। ਉਹ ਜਿੱਦਾਂ ਖਾਲੀ ਆ ਰੇਹੜੀ ਜਿਹੀ, ਉਹ ਮੱਛੀਆਂ ਫੜਨ ਗਿਆ ਲੱਗਦਾ। ਤੇ ਆਹ ਆ ਗਏ ਆ ਫੜ ਕੇ। ਤੇ ਆਹ ਉਹਨਾਂ ਦੀਆਂ ਟੋਕਰੀਆਂ ਵਗੈਰਾ, ਰੱਸੇ ਰੁੱਸੇ ਜਿਹੜੇ ਇਹਨਾਂ ਨੇ ਨਾਲ ਰੱਖੇ ਹੁੰਦੇ ਸਾਰੇ, ਜਿਹਨਾਂ 'ਚ ਮੱਛੀਆਂ ਪਾਉਣੀਆਂ ਹੁੰਦੀਆਂ। ਡੰਪਿੰਗ ਏਰੀਆ ਲੱਗ ਰਿਹਾ, ਐਡਾ ਬਹੁਤਾ ਸਾਫ਼ ਸੁਥਰਾ ਨਹੀਂ ਲੱਗ ਰਿਹਾ। ਮੱਛੀਆਂ ਵਾਲਿਆਂ ਨੇ ਕੀਤਾ ਲੱਗਦਾ ਇਦਾਂ ਦਾ। ਤੇ ਆ ਵੀ ਉਹਨਾਂ ਦੇ ਲੱਗਦਾ, ਮੱਛੀਆਂ ਵਾਲਿਆਂ ਦੇ ਬੈਕ ਯਾਰਡ ਤੇ ਰਹਿਣ ਨੂੰ ਘਰ ਬਾਰ ਉਹਨਾਂ ਦੇ, ਉਹਨਾਂ ਦੇ ਘਰ ਬਾਹਰ ਲੱਗਦੇ ਆ। ਇੱਧਰ ਵੀ ਹੈਗੇ ਪਿੱਛੇ ਘਰ। ਇਹ ਜਿਹੜੇ ਆਪਾਂ ਮਛੇਰਿਆਂ ਦੇ ਘਰ ਦੀ ਗੱਲ ਕਰ ਰਹੇ ਸੀ, ਆਹ ਇੱਥੇ ਮੀਟਰ ਵੀ ਲੱਗੇ ਹੋਏ ਆ ਬਿਜਲੀ ਦੇ। ਇੱਕ ਆਹ ਲੱਗਿਆ, ਇੱਕ ਉਹ ਲੱਗਿਆ ਹੋਇਆ ਮੀਟਰ। ਇੱਕ ਆਹ ਲੱਗਿਆ ਹੋਇਆ। ਮਛੇਰਿਆਂ ਦੇ ਘਰ ਹੀ ਲੱਗਦੇ ਆ। ਤੇ ਇਹ ਜਿਹੜਾ ਸੀਗਾ ਬੁੱਧਾ ਟੈਂਪਲ ਵਾਲਾ ਵਲੌਗ, ਇਹ ਅਸੀਂ ਕਰਦੇ ਹਾਂ ਇੱਥੇ ਸਮਾਪਤ। ਤੇ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਇਸੇ ਤਰ੍ਹਾਂ। ਮਿਲਦੇ ਹਾਂ ਆਪਾਂ ਹੁਣ ਨਵੇਂ ਵਲੌਗ ਵਿੱਚ, ਨਵੀਂ ਜਗ੍ਹਾ ਤੇ, ਇਸੇ ਟੋਕੀਓ ਦੀ ਜਾਂ ਕੋਈ ਹੋਰ। ਵੇਖਦੇ ਹਾਂ ਅੱਗੋਂ ਕਿੱਥੇ ਜਾਂਦੇ ਹਾਂ। ਹੁਣ ਕੱਲ੍ਹ ਦਾ ਪ੍ਰੋਗਰਾਮ ਬਣਾਉਂਦੇ ਹਾਂ ਦੁਬਾਰਾ ਨਵੇਂ ਸਿਰੇ। ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ।